ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ Dashmesh Tarna Dal ਪੰਜਵਾਂ ਨਿਸ਼ਾਨ ਮੁਖੀ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਧਰਮਸ਼ਾਲਾ ਛਾਉਣੀ ਨਿਹੰਗ ਸਿੰਘਾਂ ਕਲਿਆਣਪੁਰ ਵੱਲੋਂ ਇਸ ਲਾਂਬੜੇ ਦੇ ਵਿੱਚ ਸ਼ਰਧਾਈਆਂ ਦੇ ਲੰਗਰ ਲਾਏ ਗਏ। ਅੱਜ ਛੇ June ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਉੱਨੀ ਸੌ ਚੁਰਾਸੀ 'ਚ ਘੱਲੂਘਾਰੇ ਦੇ ਸ਼ਹੀਦਾਂ ਨੂੰ ਯਾਦ ਅਤੇ ਗੁਰੂ ਅਰਜਨ ਦੇਵ ਮਹਾਰਾਜ ਦੇ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਲੰਗਰ ਲਗਾਇਆ ਹੋਇਆ ਹੈ ਸ਼ਰਧਾਈਆਂ ਦਾ, ਜੋ ਸਵੇਰ ਤੋਂ ਚੱਲ ਰਿਹਾ ਹੈ। ਬੜੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ। ਬਾਕੀ ਸਾਡੇ ਨਾਲ ਅੱਜ ਦੇ ਇਸ ਲੰਗਰ ਦੇ ਵਿੱਚ ਏਕਤਾ ਦਲ ਪੰਜਾਬ ਦੇ ਪ੍ਰਧਾਨ ਡਾਕਟਰ ਸਾਬੀ ਸਾਹਿਬ ਆਏ ਹੋਏ ਆ। ਇਹਨਾਂ ਵੱਲੋਂ ਤੇ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਕਲਿਆਣਪੁਰ ਦੀ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਹੈ। ਸਮੇਂ ਸਮੇਂ 'ਤੇ ਸਾਨੂੰ ਅਸੀਂ ਇੱਥੇ ਆਪਣੇ ਇੱਧਰ ਕਾਰਜ ਕਈ ਕਰਦੇ ਰਹੇ। ਹੁਣ ਇਸ ਸੰਬੰਧ ਤੇਈ ਤਰੀਕ ਨੂੰ ਅੰਮ੍ਰਿਤ ਸੰਚਾਰ ਵੀ ਰੱਖਿਆ ਗਿਆ ਹੈ ਪਿੰਡ ਕਲਿਆਣਪੁਰ ਛਾਉਣੀ ਨਿਹੰਗ ਸਿੰਘਾਂ ਵਿੱਚ। ਤੋ ਬਾਬਾ ਜੀ ਨੇ ਸਾਨੂੰ ਇਹ ਹਦਾਇਤ ਦਿੱਤੀ ਹੋਈ ਹੈ ਵੀ ਆਪਣੇ ਵਧੀਆ ਕੰਮ ਕਰੋ ਅਤੇ ਧਰਮ ਦੇ ਪ੍ਰਚਾਰ ਦਾ ਪੂਰਾ ਆਪਣਾ ਇੱਧਰ ਉਲੀਕੋ। ਹੁਣ ਅਗਾਂਹ ਹੌਲੀ ਹੌਲੀ ਸਮੇਂ ਰਹਿੰਦੇ ਆ, ਅਸੀਂ ਹੋਰ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਸਮਾਜਿਕ ਕੰਮਾਂ ਨੂੰ ਮੁੱਖ ਰੱਖ ਕੇ ਕਈ ਸੇਵਾ ਕਰਾਂਗੇ ਨਾ। ਇਹ ਆ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਹੋਰ ਮਹੀਨੇ ਦੋ ਮਹੀਨੇ 'ਚ ਬੂਟਿਆਂ ਦੇ ਅੱਜ ਸ਼ਰਧਾਈਆਂ ਦੇ ਲੰਗਰ ਅਸੀਂ ਲਾਏ ਆ, ਹੁਣ ਬੂਟਿਆਂ ਦੀ ਸੇਵਾ ਵੀ ਅਸੀਂ ਮਹੀਨੇ ਦੋ ਮਹੀਨੇ 'ਚ ਬੂਟਿਆਂ ਦਾ ਲੰਗਰ ਵੀ ਲਾਵਾਂਗੇ। ਮਹਾਰਾਜ ਕਿਰਪਾ ਕਰਨ ਗੁਰੂ ਪਾਤਸ਼ਾਹ ਜੀ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ Dashmesh Tarna Dal ਪੰਜਵਾਂ ਨਿਸ਼ਾਨ ਮੁਖੀ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਧਰਮਸ਼ਾਲਾ ਛਾਉਣੀ ਨਿਹੰਗ ਸਿੰਘਾਂ ਕਲਿਆਣਪੁਰ ਵੱਲੋਂ ਇਸ ਲਾਂਬੜੇ ਦੇ ਵਿੱਚ ਸ਼ਰਧਾਈਆਂ ਦੇ ਲੰਗਰ ਲਾਏ ਗਏ। ਅੱਜ ਛੇ June ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਉੱਨੀ ਸੌ ਚੁਰਾਸੀ 'ਚ ਘੱਲੂਘਾਰੇ ਦੇ ਸ਼ਹੀਦਾਂ ਨੂੰ ਯਾਦ ਅਤੇ ਗੁਰੂ ਅਰਜਨ ਦੇਵ ਮਹਾਰਾਜ ਦੇ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਲੰਗਰ ਲਗਾਇਆ ਹੋਇਆ ਹੈ ਸ਼ਰਧਾਈਆਂ ਦਾ, ਜੋ ਸਵੇਰ ਤੋਂ ਚੱਲ ਰਿਹਾ ਹੈ। ਬੜੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ। ਬਾਕੀ ਸਾਡੇ ਨਾਲ ਅੱਜ ਦੇ ਇਸ ਲੰਗਰ ਦੇ ਵਿੱਚ ਏਕਤਾ ਦਲ ਪੰਜਾਬ ਦੇ ਪ੍ਰਧਾਨ ਡਾਕਟਰ ਸਾਬੀ ਸਾਹਿਬ ਆਏ ਹੋਏ ਆ। ਇਹਨਾਂ ਵੱਲੋਂ ਤੇ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਕਲਿਆਣਪੁਰ ਦੀ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਹੈ। ਸਮੇਂ ਸਮੇਂ 'ਤੇ ਸਾਨੂੰ ਅਸੀਂ ਇੱਥੇ ਆਪਣੇ ਇੱਧਰ ਕਾਰਜ ਕਈ ਕਰਦੇ ਰਹੇ। ਹੁਣ ਇਸ ਸੰਬੰਧ ਤੇਈ ਤਰੀਕ ਨੂੰ ਅੰਮ੍ਰਿਤ ਸੰਚਾਰ ਵੀ ਰੱਖਿਆ ਗਿਆ ਹੈ ਪਿੰਡ ਕਲਿਆਣਪੁਰ ਛਾਉਣੀ ਨਿਹੰਗ ਸਿੰਘਾਂ ਵਿੱਚ। ਤੋ ਬਾਬਾ ਜੀ ਨੇ ਸਾਨੂੰ ਇਹ ਹਦਾਇਤ ਦਿੱਤੀ ਹੋਈ ਹੈ ਵੀ ਆਪਣੇ ਵਧੀਆ ਕੰਮ ਕਰੋ ਅਤੇ ਧਰਮ ਦੇ ਪ੍ਰਚਾਰ ਦਾ ਪੂਰਾ ਆਪਣਾ ਇੱਧਰ ਉਲੀਕੋ। ਹੁਣ ਅਗਾਂਹ ਹੌਲੀ ਹੌਲੀ ਸਮੇਂ ਰਹਿੰਦੇ ਆ, ਅਸੀਂ ਹੋਰ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਸਮਾਜਿਕ ਕੰਮਾਂ ਨੂੰ ਮੁੱਖ ਰੱਖ ਕੇ ਕਈ ਸੇਵਾ ਕਰਾਂਗੇ ਨਾ। ਹਾਂਜੀ, ਇਹ ਆ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਹੋਰ ਮਹੀਨੇ ਦੋ ਮਹੀਨੇ 'ਚ ਬੂਟਿਆਂ ਦੇ ਅੱਜ ਸ਼ਰਧਾਈਆਂ ਦੇ ਲੰਗਰ ਅਸੀਂ ਲਾਏ ਆ, ਹੁਣ ਬੂਟਿਆਂ ਦੀ ਸੇਵਾ ਵੀ ਅਸੀਂ ਮਹੀਨੇ ਦੋ ਮਹੀਨੇ 'ਚ ਬੂਟਿਆਂ ਦਾ ਲੰਗਰ ਵੀ ਲਾਵਾਂਗੇ। ਮਹਾਰਾਜ ਕਿਰਪਾ।